ਅੱਜ ਹੀ ਅੱਜ ਪਿੰਡ ਨਮਾਦਾ ਦਾ ਜਿਹੜਾ ਸਾਲਾਨਾ ਗੁੱਗਾ ਜ਼ਾਹਿਰ ਪੀਰ ਜੀ ਦੇ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਭਰਦਾ ਹੈ, ਉਸ ਦਾ ਅੱਜ ਚਾਹੇ ਪਹਿਲਾ ਦਿਨ ਕੱਲ੍ਹ ਨੂੰ ਹੈ, ਪਰ ਸੰਗਤ ਜਿਹੜੀ ਕੱਲ੍ਹ ਤੋਂ ਇਲਾਵਾ ਅੱਜ ਤੋਂ ਬਹੁਤ ਜ਼ਿਆਦਾ ਰਸ਼ ਹੋ ਰਿਹਾ ਹੈ। ਤੇ ਪਿੰਡ ਨਮਾਦਾ ਦੀ ਨਗਰ ਪੰਚਾਇਤ, ਮੇਲਾ ਪ੍ਰਬੰਧਕ ਕਮੇਟੀ, ਲੰਗਰ ਪ੍ਰਬੰਧਕ ਕਮੇਟੀ, ਯੂਥ ਸਪੋਰਟਸ ਕਲੱਬ, ਸਾਰੀਆਂ ਜਿੰਨੀਆਂ ਵੀ ਪਿੰਡ ਦੀਆਂ ਗੁਰਦੁਆਰਾ ਕਮੇਟੀ, ਸਾਰੀਆਂ ਸੰਸਥਾਵਾਂ ਨੇ, ਉਹ ਸਾਰੀਆਂ ਜਿਹੜੇ ਸੰਗਤ ਆਊਗੀ ਉਹਨਾਂ ਦੀ ਸੇਵਾ ਲਈ ਤਤਪਰ ਨੇ। ਪਿਛਲੇ ਹਰ ਸਾਲ ਦੀ ਤਰ੍ਹਾਂ ਸ੍ਰੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਵਿੱਚ ਸ੍ਰੀ ਵਿਜੇ ਇੰਦਰ ਸਿੰਗਲਾ ਜੀ, ਕੈਬਨਿਟ ਮੰਤਰੀ ਪੰਜਾਬ ਨੇ ਜਿਹੜੇ, ਉਹਨਾਂ ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਜਿਹੜਾ ਅੱਖਾਂ ਦਾ, ਮੈਡੀਕਲ ਦਾ, ਚਮੜੀ ਦਾ, ਜਿਹਦੇ ਸਾਰੇ ਤਰ੍ਹਾਂ ਦੇ ਬਿਮਾਰੀਆਂ ਦਾ ਚੈੱਕਅਪ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਵੀਹਵਾਂ ਮੈਡੀਕਲ ਕੈਂਪ ਹੈ, ਉਸ ਦੇ ਵਿੱਚ ਵੀ ਬਹੁਤ ਵਧੀਆ ਕਾਬਲ ਡਾਕਟਰ ਆਉਂਦੇ ਨੇ ਜਿਹੜੇ ਸਾਰੇ ਬਿਮਾਰੀਆਂ ਦੀ ਦੇਖ ਰੇਖ ਕਰਦੇ ਨੇ। ਇਹਦੇ ਨਾਲ ਸਾਡਾ ਲੰਗਰ ਹੈ ਜਿਹੜਾ ਲੰਗਰ ਚੌਵੀ ਘੰਟੇ, ਤਿੰਨ ਦਿਨ, ਚਾਰ ਦਿਨ, ਅੱਜ ਤੋਂ ਸ਼ਾਮ ਤੋਂ ਸ਼ੁਰੂ ਹੈ, ਸੋਲਾਂ ਦੀ ਸ਼ਾਮ ਤੱਕ ਚੱਲਣਾ ਹੈ, ਚੌਵੀ ਘੰਟੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਨੇ, ਇਹ ਨਹੀਂ ਹੈਗਾ ਇੱਕ ਤਰ੍ਹਾਂ ਤਰ੍ਹਾਂ ਦੀ ਜਿੰਨੀਆਂ ਵੀ ਸਬਜ਼ੀਆਂ, ਸਾਰਾ ਮਿੱਠੇ ਤੋਂ ਲੈ ਸਾਰਾ ਸੰਗਤ ਲਈ ਖੁੱਲ੍ਹਾ ਹੈ। ਪਾਣੀ ਦੀਆਂ ਛਬੀਲਾਂ ਦਾ ਖਾਸ ਕਰਕੇ ਪ੍ਰਬੰਧ ਰੱਖਿਆ ਗਿਆ ਹੈ। ਗਰਮੀ ਤੋਂ ਲਈ ਬਹੁਤ ਕੂਲਰਾਂ ਦਾ, ਪੱਖਿਆਂ ਦਾ ਬਹੁਤ ਜ਼ਿਆਦਾ, ਰਾਤ ਨੂੰ ਰਹਿਣ ਦਾ ਮੇਲਾ ਪ੍ਰਬੰਧਕ ਕਮੇਟੀ ਤੇ ਪਿੰਡ ਨੇ ਬਹੁਤ ਜ਼ਿਆਦਾ ਪ੍ਰਬੰਧ ਕੀਤਾ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਬਾਬਾ ਜੀ ਦੇ ਮੱਥਾ ਟੇਕ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਪਿੰਡ ਨਮਾਦਾ ਦਾ ਜਿਹੜਾ ਮੇਲਾ ਲੱਗ ਰਿਹਾ ਹੈ, ਇਸ ਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਜ਼ਿਆਦਾ ਸਾਨੂੰ ਲੰਗਰ ਦੇ ਵਿੱਚ ਮਿਲਦਾ ਹੈ, ਉਹ ਸਾਡੇ ਸਾਡੇ ਪਿੰਡ ਦੇ ਜਾਂ ਸਾਡੇ ਆਂਢ ਗੁਆਂਢ ਦੇ ਜਾਂ ਪਿੰਡ ਦੇ ਰਿਸ਼ਤੇਦਾਰ ਨੇ, ਬੱਚੇ ਬੱਚੀਆਂ ਅਲੱਗ-ਅਲੱਗ ਕੰਟਰੀਆਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀ ਸਟੱਡੀ ਜਾਂ ਆਪਣਾ ਕੰਮ ਕਰ ਰਹੇ ਨੇ, ਉਹਨਾਂ ਵੱਲੋਂ ਵਿਸ਼ੇਸ਼ ਸਹਿਯੋਗ ਪਾਇਆ ਜਾ ਰਿਹਾ ਹੈ। ਇਹ ਲੰਗਰ ਜ਼ਿਆਦਾ ਉਹਨਾਂ ਵੱਲੋਂ ਹੈ, ਪਿੰਡ ਦਾ ਸਹਿਯੋਗ ਦੇ ਨਾਲ ਨਾਲ ਉਹਨਾਂ ਦਾ ਬਹੁਤ ਸਹਿਯੋਗ ਹੈ, ਜਿਹੜੇ ਵਿਚਾਰੇ ਤਿਲ ਫੁੱਲ ਆਪਣੀ ਕਮਾਈ ਦੇ ਵਿੱਚੋਂ ਇਸ ਲੰਗਰ ਦੇ ਵਿੱਚ ਪਾਉਂਦੇ ਤਾਂ ਕਿ ਲੰਗਰ ਹੈ ਜਿਹੜਾ ਬਹੁਤ ਵਧੀਆ ਚੱਲ ਰਿਹਾ ਹੈ। ਤੇ ਉਹਨਾਂ ਦਾ ਅਸੀਂ ਵਿਸ਼ੇਸ਼ ਤੌ- ਤੌਰ ਤੇ ਪਿੰਡ ਵੱਲੋਂ, ਕਲੱਬ ਵੱਲੋਂ, ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ ਦੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਜਿਹੜੇ ਸਾਡੇ ਮਾਲਵਾ ਪ੍ਰੋ ਜਿਹੜਾ ਸਾਡਾ ਚੈਨਲ ਹੈ, ਜਿਹੜੇ ਵੀਰ ਕਵਰ ਕਰ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਸੀਂ ਦੇਖਿਆ ਅਕਸਰ ਉਰੇ ਜਿੰਨੇ ਵੀ ਚੈਨਲ ਵਾਲੇ ਆਉਂਦੇ ਨੇ, ਕੋਈ ਕੁਛ ਕਰਦਾ, ਕੋਈ ਟੇਢੇ ਢੰਗ ਨਾਲ, ਕੋਈ ਵਿੰਗੇ ਢੰਗ ਨਾਲ ਹੇਠ ਕਰਦਾ। ਇਹ ਬਿਲਕੁਲ ਫ੍ਰੀ ਸੇਵਾ ਕਰਦੇ ਨੇ। ਤਾਂ ਮੈਂ ਬੇਨਤੀ ਕਰੂੰਗਾ ਲੋਕਾਂ ਨੂੰ ਵੀ, ਜਨਤਾ ਨੂੰ ਵੀ, ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਭ ਸਭ ਫਾਲੋ ਕਰੋ ਤੇ ਇਹਨਾਂ ਨੂੰ ਵੀ ਗੁੱਗਾ ਜ਼ਾਹਿਰ ਪੀਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦ, ਜਿਹੜੇ ਤਿੰਨ ਦਿਨ ਕੱਲੇ ਕੱਲੇ ਜਿਹੜੇ ਪੁਆਇੰਟ ਤੇ ਜਾ ਕੇ ਚੈਨਲ ਦਾ ਆਪਣਾ ਵਿਊ ਲੈਂਦੇ ਨੇ। ਬਹੁਤ ਬਹੁਤ ਧੰਨਵਾਦ।